ਅ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅ, ਜਿਹੜੇ ਸਾਡੇ ਹਲਕਾ ਵਾਸੀ ਨੇ, ਇਲਾਕਾ ਵਾਸੀ ਨੇ, ਮੈਂ ਉਹਨਾਂ ਨਾਲ ਇੱਕ ਗੱਲ ਖੁਸ਼ੀ ਨਾਲ ਸਾਂਝੀ ਕਰਨਾ ਚਾਹੁੰਦਾ ਕਿ ਸਾਡੇ ਮਾਨਯੋਗ ਸਪੀਕਰ ਸਾਹਿਬ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ, ਅ, ਜਿਨ੍ਹਾਂ ਨੂੰ ਤੁਸੀਂ ਚੁਣਿਆ ਹੈ, ਉਹ ਹਲਕੇ ਦੇ ਵਿਕਾਸ ਲਈ ਅ, ਤਤਪਰ ਨੇ। ਉਹਨਾਂ ਵੱਲੋਂ ਜਿਹੜੀਆਂ ਆਪਣੀਆਂ ਵਿਵੇਕੀ ਗ੍ਰਾਂਟਾਂ ਹੈ, ਉਹ ਇੱਕ ਇੱਕ ਪੈਸਾ ਸਾਰਿਆਂ ਨਾਲੋਂ ਪਹਿਲਾਂ ਲੋਕਾਂ ਦੇ ਵਿੱਚ ਵੰਡਿਆ ਹੈ। ਜ਼ਿਆਦਾਤਰ ਹਿੱਸਾ ਜਿਹੜਾ ਉਹਦਾ ਸਿਹਤ ਸਹੂਲਤਾਂ ਤੇ ਸਰਕਾਰੀ ਜਿਹੜੇ ਹੈਗੇ ਆ ਸਕੂਲ, ਉਹਨਾਂ ਵਾਸਤੇ ਵਰਤਿਆ ਗਿਆ ਹੈ। ਇਸੇ ਲੜੀ ਦੇ ਤਹਿਤ ਕੱਲ ਨੂੰ, ਕੱਲ ਦਿਨ ਐਤਵਾਰ ਨੂੰ, ਸੌਰੀ, ਕੱਲ ਦਿਨ ਸ਼ਨੀਵਾਰ ਨੂੰ ਬਾਰਾਂ ਵਜੇ ਮਾਰਕੀਟ ਕਮੇਟੀ ਕੋਟਕਪੂਰਾ ਵਿਖੇ ਜਿਹੜੀਆਂ ਇਲਾਕੇ ਦੀਆਂ ਵੱਖ-ਵੱਖ ਸੰਸਥਾਵਾਂ, ਉਹਨਾਂ ਨੂੰ ਲਗਭਗ ਪੱਚੀ ਲੱਖ ਰੁਪਏ ਦੇ ਚੈੱਕ ਭੇਟ ਕਰਨਗੇ, ਜਿਹਦੇ ਵਿੱਚ ਅ, ਭਾਈ ਲਾਲੋ ਧਰਮਸ਼ਾਲਾ ਸੇਵਾ ਸੁਸਾਇਟੀ ਅ, ਪ੍ਰੇਮ ਨਗਰ ਕੋਟਕਪੂਰਾ, ਉਹਨਾਂ ਨੂੰ ਢਾਈ ਲੱਖ ਰੁਪਇਆ, ਨਰੋਗ ਬਾਲ ਆਸ਼ਰਮ ਮੁਕਤਸਰ ਰੋਡ ਕੋਟਕਪੂਰਾ, ਉਹਨਾਂ ਲਈ ਢਾਈ ਲੱਖ ਰੁਪਇਆ, ਰਾਮ ਮੁਹੰਮਦ ਸਿੰਘ ਆਜ਼ਾਦ ਸੁਸਾਇਟੀ ਕੋਟਕਪੂਰਾ, ਉਹਦੇ ਲਈ ਦੋ ਲੱਖ ਰੁਪਇਆ, ਜ਼ਿਲ੍ਹਾ ਗੱਤਕਾ ਐਸੋਸੀਏਸ਼ਨ ਫਰੀਦਕੋਟ, ਉਹਦੇ ਲਈ ਇੱਕ ਲੱਖ ਗਿਆਰਾਂ ਹਜ਼ਾਰ ਰੁਪਇਆ, ਰਾਮਗੜੀਆ ਸੇਵਾ ਸੁਸਾਇਟੀ ਕੋਟਕਪੂਰਾ, ਉਹਦੇ ਲਈ ਇੱਕ ਲੱਖ ਰੁਪਇਆ, ਸ਼ਹੀਦ ਭਗਤ ਸਿੰਘ ਯੂਥ ਵੈਲਫੇਅਰ ਕਲੱਬ ਲਈ ਇੱਕ ਲੱਖ ਰੁਪਇਆ, ਬਾਬਾ ਸ਼ੇਖ ਫਰੀਦ ਸਪੋਰਟਸ ਕਬੱਡੀ ਕਲੱਬ ਫਰੀਦਕੋਟ, ਅ, ਇਹਨਾਂ ਵੱਲੋਂ ਕਬੱਡੀ ਕਲੱਬ ਚ- ਕਰਾਇਆ ਗਿਆ ਸੀ ਬਾਬਾ ਫਰੀਦ ਦੇ ਮੇਲੇ ਵੇਲੇ, ਉੱਥੇ ਅਨਾਉਂਸ ਕੀਤਾ ਸੀ, ਉਹਦੇ ਲਈ ਇਕਵੰਜਾ ਹਜ਼ਾਰ ਰੁਪਇਆ, ਪੰਜਾਬ ਸ਼ੂਟਿੰਗ ਬਾਲ ਐਸੋਸੀਏਸ਼ਨ, ਉਹਨਾਂ ਲਈ ਪੰਜਾਹ ਹਜ਼ਾਰ ਰੁਪਇਆ, ਬਾਬਾ ਫਰੀਦ ਜੀ ਵੈਲਫੇਅਰ ਐਂਡ ਯੂਥ ਕਲੱਬ ਦੇਵੀ ਵਾਲਾ, ਇਹਦੇ ਲਈ ਇਕਵੰਜਾ ਹਜ਼ਾਰ ਰੁਪਇਆ, ਬੀਬੀ ਫਾਤਮਾ ਵੈਲਫੇਅਰ ਸੁਸਾਇਟੀ ਭੈਰੋਂ ਭੱਟੀ, ਇਹਦੇ ਲਈ ਇਕਵੰਜਾ ਹਜ਼ਾਰ ਰੁਪਇਆ ਤੇ ਸ਼ਹੀਦ ਭਗਤ ਸਿੰਘ Youth Sports and Welfare Club, ਇਹਦੇ ਲਈ ਪੰਜਾਹ ਹਜ਼ਾਰ ਰੁਪਇਆ। ਇਸ ਤੋਂ ਇਲਾਵਾ ਨਿਊ ਸਪੋਰਟਸ ਕਲੱਬ ਟਹਿਣਾ, ਉਹਦੇ ਲਈ ਇੱਕੀ ਹਜ਼ਾਰ ਤੇ ਇਸ ਤੋਂ ਇਲਾਵਾ ਗਾਂਧੀ ਮੈਮੋਰੀਅਲ ਸਕੂਲ ਕੋਟਕਪੂਰਾ, ਉਹਦੇ ਲਈ ਦਸ ਲੱਖ ਰੁਪਏ ਦੀ ਜਿਹੜੀ ਹੈਗੀ ਆ ਰਾਸ਼ੀ ਹੈ, ਉਹਦੇ ਚੈੱਕ ਆ ਉਹ ਭੇਟ ਕਰਨਗੇ। ਇਹਦਾ ਸਮਾਂ ਕੱਲ ਦੁਪਹਿਰ ਬਾਰਾਂ ਵਜੇ ਮਾਰਕੀਟ ਕਮੇਟੀ ਕੋਟਕਪੂਰਾ। ਆਪ ਸਭ ਨੂੰ ਬੇਨਤੀ ਹੈ ਵੀ ਇਸ ਸਮਾਗਮ ਦੇ ਵਿੱਚ ਹਿੱਸਾ ਲਓ ਤੇ ਆਪਣੇ ਜਿਹੜੇ ਨੇਤਾ ਜੀ ਉਹਨਾਂ ਦੇ ਵਿਚਾਰ ਸੁਣੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।